ਤੁਸੀਂ ਵੇਖ ਰਹੇ ਹੋ Ajit Web ਟੀਵੀ, Nawanshahr ਤੋਂ ਜਸਵੀਰ ਸਿੰਘ ਨੂਰਪੁਰ। ਅੱਜ ਪਹੁੰਚਿਆ ਅਸੀਂ ਵਿਧਾਨ ਸਭਾ ਹਲਕਾ Nawanshahr ਦੇ ਵਿੱਚ, ਜਿੱਥੇ ਅੱਜ Nawanshahr ਦੇ ਵਿੱਚ ਪੇਪਰ ਦਾਖਲ ਹੋ ਰਹੇ ਨੇ। ਵੱਖ-ਵੱਖ ਉਮੀਦਵਾਰ ਆਪਣੇ ਪੇਪਰ ਦਾਖਲ ਕਰਵਾ ਰਹੇ ਨੇ ਤੇ ਆਪਾਂ ਤੁਹਾਡੀ ਗੱਲਬਾਤ ਕਰਾਉਂਦੇ ਆ। ਵੱਖ-ਵੱਖ ਆਗੂ ਪਹੁੰਚੇ ਨੇ ਵੱਖ-ਵੱਖ ਪਾਰਟੀਆਂ ਦੇ, ਜਿਨ੍ਹਾਂ ਵੱਲੋਂ ਬੜਾ ਉਤਸ਼ਾਹ ਪਾਇਆ ਜਾ ਰਿਹਾ ਤੇ ਉਮੀਦਵਾਰਾਂ ਵਿੱਚ ਵੀ ਬੜਾ ਉਤਸ਼ਾਹ ਪਾਇਆ ਜਾ ਰਿਹਾ। ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਪੇਪਰ ਦਾਖਲ ਕਰਾਉਣ ਲਈ। ਆਓ ਆਪਾਂ ਤੁਹਾਡੀ ਗੱਲ ਕਰਾਉਂਦੇ ਹਾਂ ਆਪ ਆਗੂ ਦੇ ਨਾਲ, ਕੀ ਕਹਿਣਾ ਚਾਹੁੰਦੇ ਆ?
ਅੱਜ ਕਿਉਂਕਿ ਨੋਮੀਨੇਸ਼ਨ ਦਾ ਲਾਸਟ ਦਿਨ ਹੈ ਔਰ ਬੜਾ ਸਮੂਥਲੀ ਕੰਮ ਚੱਲ ਰਿਹਾ ਔਰ ਪ੍ਰਸ਼ਾਸਨ ਵੱਲੋਂ ਬਹੁਤ ਪੁਖਤਾ ਇੰਤਜ਼ਾਮ ਕੀਤੇ ਗਏ ਆ ਔਰ ਮੈਂ ਦੇਖ ਰਿਹਾ ਕਿ ਸਾਰੀਆਂ ਪਾਰਟੀਆਂ ਵਾਲੇ ਲੋਕ ਜਿਹੜੇ ਆ ਰਹੇ ਆ ਔਰ ਬੜੇ ਆਰਾਮ ਦੇ ਨਾਲ ਜਿਹੜਾ ਨੋਮੀਨੇਸ਼ਨ ਹੈ ਉਹ ਹੋ ਰਹੀ ਹੈ ਔਰ ਉਮੀਦ ਕਰਦੇ ਹਾਂ ਜਿੱਦਾਂ ਇਹ ਨੋਮੀਨੇਸ਼ਨ ਹੋ ਰਹੀ ਹੈ, ਇੱਦਾਂ ਹੀ ਜਿਹੜਾ ਇਲੈਕਸ਼ਨ ਵੀ ਹੈ ਉਹ ਸਮੂਥਲੀ ਹੋਏਗਾ। ਜਿਹੜੇ ਹੱਕ ਲੋਕ ਜਿਹੜੇ ਅ, ਹੱਕ ਫਤਵਾ ਦੇਣਗੇ ਉਹ ਜਿੱਤੇਗਾ। ਸੋ ਉਮੀਦ ਕਰਦੇ ਹਾਂ ਕਿ ਇੱਦਾਂ ਸੁੱਖ ਸ਼ਾਂਤੀ ਦੇ ਨਾਲ ਜਿਹੜਾ ਸਾਰਾ ਇਲੈਕਸ਼ਨ ਹੈ ਉਹ ਕੰਪਲੀਟ ਹੋਏਗਾ।
ਪਾਰਟੀ ਵੱਲੋਂ ਉਮੀਦਵਾਰ ਸਾਰੇ ਐਲਾਨੇ ਗਏ ਨੇ ਸਾਰੇ ਹਲਕਿਆਂ ਤੋਂ।
ਬਿਲਕੁਲ ਬਿਲਕੁਲ ਸਾਰੇ ਐਲਾਨੇ ਗਏ ਆ ਜੇ। ਮੇਰੇ ਖਿਆਲ ਇੱਥੇ ਲਗਭਗ ਨੋਮੀਨੇਸ਼ਨ ਵੀ ਜਿਹੜੀਆਂ ਉਹ ਸੱਤਰ ਪਰਸੈਂਟ ਦੇ ਕਰੀਬ ਹੋ ਗਈਆਂ, ਜਿਹੜੀ ਬਾਕੀ ਰਹਿਣੀਆਂ ਬਹੁਤ ਜਲਦੀ ਹੋ ਜਾਣਗੀਆਂ। ਲਾਈਨ ਲੱਗੇ ਹੋਏ ਆ, ਬਹੁਤ ਜਲਦੀ ਜਿਹੜੀ ਨੋਮੀਨੇਸ਼ਨ ਹੈ ਕੰਪਲੀਟ ਹੋ ਜਾਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਲ੍ਹਾ ਪ੍ਰੀਸ਼ਦ Block Samiti ਅ, ਵਿਧਾਨ ਸਭਾ ਹਲਕਾ Nawanshahr ਤੋਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਆ, ਉਹਨਾਂ ਵੱਲੋਂ ਅੱਜ ਆਪਣੇ ਨਾਮਜ਼ਦਗੀ ਪੱਤਰ ਅ, ਜੋ ਜੇਤਲੀ ਸਾਹਿਬ ਨੇ ਇਸ ਹਲ ਜ਼ਿਲ੍ਹੇ ਦੇ ਅਬਜ਼ਰਵਰ ਜ਼ਿਲ੍ਹਾ ਪ੍ਰਧਾਨ ਸੁਖਦੀਪ ਸਿੰਘ ਜੀ ਸ਼ਿਕਾਰ ਸਾਹਿਬ ਔਰ ਸਰਦਾਰ ਗੁਰਬਖਸ਼ ਸਿੰਘ ਜੀ ਖਾਲਸਾ, ਮੈਂਬਰ ਸ਼੍ਰੋਮਣੀ ਕਮੇਟੀ, ਔਰ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਆ, ਉਹ ਇੱਥੇ ਹਾਜ਼ਰ ਆ। ਔਰ ਜਿਹੜੇ Nawanshahr ਵਿਧਾਨ ਸਭਾ ਦੇ ਅੰਦਰ ਅ, ਪੱਚੀ ਬਲਾਕ ਸਮਿਤੀਆਂ ਪੈਂਦੀਆਂ, ਉਹਨਾਂ ਦੇ ਉਮੀਦਵਾਰ ਤੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਤਿੰਨ ਪੈਂਦੇ ਆ, ਉਹਨਾਂ ਦੇ ਉਮੀਦਵਾਰਾਂ ਦੇ ਜਿਹੜੇ ਪੇਪਰ ਆ ਉਹ ਭਰੇ ਜਾ ਰਹੇ ਆ ਔਰ ਬੜੀ ਚੜ੍ਹਦੀ ਕਲਾ ਵਿੱਚ ਆ, ਵਰਕਰਾਂ 'ਚ ਬੜਾ ਉਤਸ਼ਾਹ ਆ ਔਰ ਸ਼੍ਰੋਮਣੀ ਅਕਾਲੀ ਦਲ ਇਸ ਵਾਰ ਜਿਹੜਾ ਆ ਉਹ ਨਵਾਂ ਇਤਿਹਾਸ ਸਿਰਜੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।